ਸਰ, ਕੀ ਨਾਮ ਆਪਣਾ, ਕਿਹੜੀ ਸੰਸਥਾ ਨਾਲ ਸੰਬੰਧਿਤ ਹੈ ਜੀ?
ਅ, ਮੇਰਾ ਨਾਮ ਡਾਕਟਰ ਨਰੇਸ਼ ਪਰੂਥੀ ਹੈ ਔਰ ਜ਼ਿਲ੍ਹੇ ਦੀਆਂ ਜਿੰਨੀਆਂ ਵੀ ਸਮਾਜ ਸੇਵੀ ਸੰਸਥਾਵਾਂ ਕੰਮ ਕਰਦੀਆਂ, ਉਹਨਾਂ ਦਾ ਮੈਂ ਜ਼ਿਲ੍ਹਾ ਚੇਅਰਮੈਨ ਹਾਂ।
ਜੀ ਸਰ।
ਔਰ ਅਸੀਂ, ਮੈਂ ਔਰ ਸ਼ਮੀ ਤੇਰੀਆ ਜੀ, ਪ੍ਰਧਾਨ ਨਗਰ ਕੌਂਸਲ ਮੁਕਤਸਰ, ਕੁਝ ਦਿਨ ਪਹਿਲਾਂ ਬਾਬਾ ਜੀ ਨੂੰ ਮਿਲੇ ਸੀ ਔਰ ਅਖਬਾਰਾਂ ਵਿੱਚ ਹੀ ਪੜ੍ਹਿਆ ਕਿ ਬਾਬਾ ਜੀ ਨੇ ਬਿਜਲੀ ਦਾ ਬਿੱਲ ਨਾ ਭਰਨ ਕਰਕੇ ਭੁੱਖ ਹੜਤਾਲ 'ਤੇ ਬੈਠੇ ਹੋਏ ਆ।
ਜੀ ਸਰ।
ਤਾਂ ਸਾਡੇ ਲਈ ਵੀ ਇੱਕ ਬਹੁਤ ਵੱਡਾ ਇਹ ਝਟਕਾ ਸੀ ਸੰਸਥਾਵਾਂ ਲਈ, ਕਿਉਂਕਿ ਬਾਬਾ ਸੋਨੀ ਜੀ ਖੁਦ ਇੱਕ ਸੰਸਥਾ ਹੈਗੇ ਆ ਔਰ ਅਠਾਰਾਂ ਹਸਪੀਟਲਾਂ ਦੇ ਵਿੱਚ ਇਹਨਾਂ ਵੱਲੋਂ ਜਿਹੜਾ ਲੰਗਰ ਦੀ ਸੇਵਾ ਕਰਵਾਈ ਜਾ ਰਹੀ ਹੈਗੀ ਹੈ ਔਰ ਸਵੇਰੇ, ਦੁਪਹਿਰੇ, ਸ਼ਾਮ, ਦਿਨ ਰਾਤ ਕਦੇ ਵੀ ਨਹੀਂ ਦੇਖਦੇ ਔਰ ਨਿਸ਼ਕਾਮ ਸੇਵਾ ਕਰਦੇ ਆ ਰਹੇ ਆ। ਤੋ ਚਾਹੀਦਾ ਤਾਂ ਇਹ ਸੀ ਵੀ ਸਰਕਾਰ ਨੂੰ ਕਿ ਇੱਦਾਂ ਦੇ ਜਿਹੜੀਆਂ ਸੰਸਥਾਵਾਂ ਕੰਮ ਕਰਦੀਆਂ ਔਰ ਉਹਨਾਂ ਦੇ ਬਿੱਲ ਜਿਹੜੇ ਉਹ ਮਾਫ ਕੀਤੇ ਜਾਣੇ ਚਾਹੀਦੇ ਸੀ। ਇਹਨਾਂ ਨੂੰ ਇੰਨਾ ਤਕਲੀਫ ਹੋਣੀ ਨਹੀਂ ਚਾਹੀਦੀ ਸੀ ਕਿ ਇਹਨਾਂ ਨੂੰ ਭੁੱਖ ਹੜਤਾਲ 'ਤੇ ਬੈਠਣ ਲਈ ਮਜਬੂਰ ਹੋਣਾ ਪਵੇ। ਪਰ ਜੇ ਇਹ ਇਹਨਾਂ ਕੋਲੇ ਕੋਈ ਹੋਰ ਹੱਲ ਨਹੀਂ ਸੀ ਆਪਦੀ ਗੱਲ ਸਰਕਾਰ ਤੱਕ ਪਹੁੰਚਾਉਣ ਦੀ, ਇਸ ਕਰਕੇ ਇਹਨਾਂ ਨੇ ਭੁੱਖ ਹੜਤਾਲ ਦਾ ਜਿਹੜਾ ਰਸਤਾ ਅਪਣਾਇਆ। ਪਹਿਲੇ ਦਿਨ ਤੋਂ ਹੀ ਸੰ- ਸੰਸਥਾਵਾਂ ਜਿਹੜੀਆਂ ਸਮਾਜ ਸੇਵੀ ਸੰਸਥਾਵਾਂ ਇਹਨਾਂ ਦੀਆਂ ਹਮਾਇਤ ਕਰਦੇ ਆ ਰਹੀਆਂ, ਇਹਨਾਂ ਦੀ ਸੇਵਾ ਦੀ ਹਮਾਇਤ ਕਰਦੀ ਹੈ, ਸਾਰਾ ਸ਼ਹਿਰ ਇਸ ਚੀਜ਼ ਦੀ ਹਮਾਇਤ ਕਰਦਾ। ਤੋ ਅੱਜ ਪ੍ਰਧਾਨ ਜੀ ਔਰ ਅਸੀਂ ਸਾਰਿਆਂ ਨੇ ਜਦੋਂ ਮਿਲ ਕੇ ਵਿਚਾਰ ਕੀਤਾ, ਕੰਗ ਸਾਹਿਬ ਸਾਡੇ ਐਮਸੀ ਬੈਠੇ ਆ, ਸ਼ੰਮੀ ਆਪਣੇ ਸਾਡੇ ਜਿਮੀ ਜੀ ਬੈਠੇ ਹੈਗੇ ਆ, ਕੁਲਵੰਤ ਜੀ ਬੈਠੇ ਆ, ਅ, ਸਰਬੱਤ ਦਾ ਭਲਾ ਟਰਸਟ ਵੱਲੋਂ ਸੰਸਥਾ ਦੇ ਬੈਠੇ ਆ। ਅਸੀਂ ਇਹ ਮਹਿਸੂਸ ਕੀਤਾ ਵੀ ਜੇ ਇਹ ਸੇਵਾ ਦਾ ਧੁਰਾ ਜਿਹੜਾ ਹੈ, ਇਸ ਸੇਵਾ ਨੂੰ ਅੱਗੇ ਚਲਾਉਣ ਵਾਲਾ ਧੁਰਾ ਹੀ ਬਿਮਾਰ ਹੋ ਗਿਆ ਤੇ ਕਿੰਨੇ ਲੋਕ ਜਿਹੜੇ ਇਹਨਾਂ ਦੇ ਦਾਨ ਦਿੱਤਾ ਜਾਂ ਇਹਨਾਂ ਦੇ ਲੰਗਰ ਦਿੱਤੇ ਨਾਲ ਜ਼ਰੂਰਤ ਦੇ ਮੁਤਾਬਕ, ਉਹ ਲੋਕ ਕਿੰਨੇ ਭੁੱਖੇ ਰਹਿ ਜਾਣਗੇ, ਕਿੰਨੇ ਉਹਨਾਂ ਨੂੰ ਹੋਰ ਨੁਕਸਾਨ ਹੋਊਗਾ, ਕਿੱਥੋਂ ਰੋਟੀ ਲੈਣਗੇ। ਤੋ ਅਸੀਂ ਇਹ ਸਾਰਿਆਂ ਨੇ ਫੈਸਲਾ ਕੀਤਾ ਕਿ ਅਸੀਂ ਬੇਨਤੀ ਕਰਕੇ ਬਾਬਾ ਜੀ ਦੀ ਸਿਹਤ ਨੂੰ ਮੁੱਖ ਰੱਖਦਿਆਂ ਅਸੀਂ ਬਾਬਾ ਜੀ ਨੂੰ ਬੇਨਤੀ ਕੀਤੀ ਕਿ ਤੁਸੀਂ ਆਪਦੀ ਭੁੱਖ ਹੜਤਾਲ ਵਾਪਸ ਲਓ ਤੇ ਅਸੀਂ ਸਰਕਾਰ ਨਾਲ ਵੀ, ਪ੍ਰਸ਼ਾਸਨ ਨਾਲ ਵੀ ਤੇ ਸੰਸਥਾਵਾਂ ਨਾਲ ਵੀ ਗੱਲ ਕਰਾਂਗੇ। ਜਿੰਨੀ ਜਿੰਨੀ ਮਦਦ ਜੋ ਤੁਹਾਡੀ ਕੋਈ ਕਰ ਸਕਦਾ ਇਸ ਮਾਮਲੇ ਅਸੀਂ ਮਦਦ ਕਰਾਵਾਂਗੇ। ਮੈਂ ਬਹੁਤ ਧੰਨਵਾਦੀ ਹਾਂ ਬਾਬਾ ਜੀ ਦਾ ਤੇ ਆਪਣੇ ਸ਼ੰਮੀ ਜੀ ਦਾ ਕਿ ਇਹਨਾਂ ਨੇ ਸਾਡੀ ਸਾਰਿਆਂ ਦੀ ਬੇਨਤੀ ਨੂੰ ਮੰਨ ਕੇ ਅੱਜ ਜਿਹੜੀ ਹੈ ਭੁੱਖ ਹੜਤਾਲ ਆਪਦੀ ਜਿਹੜੀ ਸਮਾਪਤ ਕਰਤੀ ਹੈ। ਲੰਗਰ ਦੀ ਸੇਵਾ ਇਹਨਾਂ ਨੇ ਕੁਝ ਦਿਨ ਪਹਿਲੇ ਨਿਗਰ ਨਿਰਵਿਘਨ ਸ਼ੁਰੂ ਕਰਤੀ ਸੀ, ਉਹ ਚੱਲੀ ਜਾਂਦੀ ਹੈਗੀ ਆ। ਅਸੀਂ ਸਾਰੇ ਲੋਕਾਂ ਨੂੰ ਅਪੀਲ ਕਰਾਂਗੇ, ਸੰਸਥਾਵਾਂ ਨੂੰ ਅਪੀਲ ਕਰਾਂਗੇ, ਪ੍ਰਸ਼ਾਸਨ ਨੂੰ ਅਪੀਲ ਕਰਾਂਗੇ ਕਿ ਕਿਸੇ ਵੀ ਤਰੀਕੇ ਨਾਲ ਇਹਨਾਂ ਦੀ ਜਿਹੜੇ ਮਸਲੇ ਦਾ ਹੱਲ ਕੀਤਾ ਜਾਵੇ, ਚਾਹੇ ਉਹ ਬਿੱਲ ਭਰਨ ਦਾ ਮਸਲਾ ਹੈ, ਚਾਹੇ ਅੱਗੇ ਤੋਂ ਜਿਹੜਾ ਬਿੱਲ ਆਉਣ ਦਾ ਮਸਲਾ ਹੈ, ਉਹ ਸਾਰਾ ਜਿਹੜਾ ਮਿਲ ਜੁਲ ਕੇ ਜਿਹੜਾ ਹੱਲ ਹੋਊਗਾ। ਤੇ ਸਾਰੀਆਂ ਸੰਸਥਾਵਾਂ ਨੂੰ ਸਾਡੀ ਅਖੀਰ ਵਿੱਚ ਇਹੀ ਅਪੀਲ ਹੈ ਔਰ ਬਾਬਾ ਜੀ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੀ ਬੇਨਤੀ ਜਿਹੜੀ ਉਹਨਾਂ ਨੇ ਮੰਨੀ। ਬਹੁਤ ਬਹੁਤ।
ਬਾਬਾ ਜੀ, ਪਿਛਲੇ ਸੱਤ ਦਿਨ ਤੋਂ ਭੁੱਖ ਹੜਤਾਲ ਚੱਲ ਰਹੀ ਸੀ। ਸਰਕਾਰੀ ਅਧਿਕਾਰੀ ਮੁਲਾਜ਼ਮ ਤਾਂ ਤੁਹਾਡੇ ਤਾਈਂ ਨਹੀਂ ਪਹੁੰਚੇ, ਪਰ ਸ਼ਹਿਰ ਦੀਆਂ ਜਿਹੜੀਆਂ ਨਾਮੀ ਸੰਸਥਾਵਾਂ ਤੁਹਾਡੇ ਕੋਲੇ ਪਹੁੰਚ ਕੇ ਤੁਹਾਡੀ ਜਿਹੜੀ ਭੁੱਖ ਹੜਤਾਲ ਖਤਮ ਕਰ ਚੁੱਕੇ ਹੈ। ਇਹਦੇ ਸੰਬੰਧ 'ਚ ਕੀ ਕਹਿਣਾ ਚਾਹੁੰਦੇ ਹੋ, ਕਿਹੋ ਜਿਹਾ ਲੱਗਿਆ?
ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਮੈਂ ਰੱਬ ਰੂਪੀ ਸੰਗਤ, ਸਾਡੇ ਪ੍ਰਧਾਨ ਜੀ, ਡਾਕਟਰ ਸਾਹਿਬ, ਸਰਪੰਚ ਸਾਹਿਬ, ਮਹਿੰਦਰਾ ਜੀ, ਅਸ਼ੋਕ ਮਹਿੰਦਰਾ ਜੀ, ਗੁਰਵਿੰਦਰ ਜੀ, ਚਰਨਜੀਤ ਜੀ, ਸਾਡੇ ਫੱਕਰ ਸਰ ਤੋਂ ਪ੍ਰਧਾਨ ਜੀ ਹੋਰੀ, ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜੋ ਕਿ ਇਹਨਾਂ ਨੇ ਆ ਕਰਕੇ ਦਾਸ ਨੂੰ ਬੇਨਤੀ ਕੀਤੀ ਵੀ ਬਾਬਾ ਜੀ, ਤੁਸੀਂ ਭੁੱਖ ਹੜਤਾਲ ਖਤਮ ਕਰੋ, ਅਸੀਂ ਬਿੱਲ ਦੀ ਜਿਹੜੀ ਹੈ ਜਾਂ ਜੋ ਵੀ ਹੈਗਾ, ਅਸੀਂ ਪ੍ਰਸ਼ਾਸਨ ਨਾਲ, ਸਰਕਾਰ ਦੇ ਨਾਲ ਗੱਲ ਕਰਕੇ ਤੁਹਾਡਾ ਮੀਟਰ ਇੱਥੇ ਚਾਲੂ ਕਰਾਵਾਂਗੇ। ਅਤੇ ਮੇਰੀ ਤਾਂ ਕੋਈ ਮੈਂ ਮੈਂ ਤਾਂ ਇਹਨਾਂ ਦਾ ਸੇਵਾਦਾਰ ਹਾਂ ਸਾਧ ਸੰਗਤ ਦਾ, ਅਤੇ ਮੇਰੇ ਰੱਬ ਰੂਪੀ ਸੰਗਤ ਆਈ ਹੈ ਅਤੇ ਮੈਂ ਇਹਨਾਂ ਦਾ ਆਖਾ ਨਹੀਂ ਮੋੜ ਸਕਦਾ ਗਾ। ਅਤੇ ਮੈਨੂੰ ਇਹਨਾਂ ਨੇ ਭਰੋਸਾ ਦਵਾਇਆ ਕਿ ਬਾਬਾ ਜੀ, ਇਹ ਮੀਟਰ ਜਿਹੜਾ ਲੱਗੂਗਾ, ਲੰਗਰ ਇੱਥੇ ਉੱਦਾਂ ਹੀ ਚੱਲਦਾ ਰਹੇਗਾ ਅਤੇ ਅਸੀਂ ਸਾਰਾ ਮਸਲਾ ਹੱਲ ਕਰਾਂਗੇ। ਅਤੇ ਮੈਂ ਸਾਰਿਆਂ ਦਾ ਇੱਥੇ ਪਹੁੰਚਣ 'ਤੇ, ਦਾਸ ਦੀ ਜਿਹੜੀ ਇਹ ਸੱਤ ਦਿਨਾਂ ਤੋਂ ਇਹ ਭੁੱਖ ਹੜਤਾਲ ਚੱਲ ਰਹੀ ਸੀ, ਉਹਨੂੰ ਅੱਜ ਇਹਨਾਂ ਨੇ ਸਮਾਪਤ ਕਰਵਾਇਆ। ਅਤੇ ਮੈਂ ਸਮੂਹ ਇਲਾਕਾ ਨਿਵਾਸੀਆਂ ਦਾ, ਸਾਰੀ ਜਿਹੜੀ ਜਿੰਨੀਆਂ ਵੀ ਜਥੇਬੰਦੀਆਂ ਨੇ ਆ ਕੇ ਮੇਰੇ ਨਾਲ ਇੱਥੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੀਆਂ, ਤਾਂ ਕਿ ਦਰਦ ਨਾ ਆਇਆ ਦੇ ਸਾਰੀ ਟੀਮ ਦਾ, ਡਾਕਟਰ ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਸਪਾਲ ਮਾਸਟਰ ਜਸਪਾਲ ਜੀ ਹੋਰਾਂ ਦਾ, ਜਿਨ੍ਹਾਂ ਨੇ ਕਿ ਸਾਰਿਆਂ ਨੇ ਗਰੁੱਪਾਂ ਦੇ ਵਿੱਚ ਪਾ ਪਾ ਕੇ ਇੱਕ ਆਵਾਜ਼ ਬਣਾਈ ਅਤੇ ਦਾਸ ਨੂੰ ਅੱਜ ਜਿਹੜਾ ਭੁੱਖ ਹੜਤਾਲ ਸਮਾਪਤ ਕਰਨ ਦੀ ਇਹਨਾਂ ਨੇ ਬੇਨਤੀ ਕੀਤੀ। ਅਤੇ ਮੈਂ ਇਹਨਾਂ ਦਾ ਆਖਾ ਨਹੀਂ ਮੈਂ ਮੋੜ ਸਕਦਾ ਗਾ, ਕਿਉਂਕਿ ਸੰਗਤ ਮੇਰੀ ਰੱਬ ਹੈ ਅਤੇ ਮੈਂ ਇਹਨਾਂ ਦੇ ਸਹਿਯੋਗ ਨਾਲ ਹੀ ਇਹ ਕਾਰਜ ਚੱਲ ਰਹੇ ਨੇ। ਹੋਰ ਮੇਰੇ ਕੋਲੇ ਕੋਈ ਪ੍ਰਾਪਰਟੀ, ਕੋਈ ਜ਼ਮੀਨ ਜਾਇਦਾਦ ਕੋਈ ਇੱਦਾਂ ਦੀ ਨਹੀਂ ਹੈਗੀ। ਇਹ ਸਾਧ ਸੰਗਤ ਹੀ ਮੇਰੀ ਮਦਦ ਕਰਦੀ ਹੈ ਅਤੇ ਇਹਨਾਂ ਦੀ ਮਦਦ ਦੇ ਨਾਲ ਹੀ ਲੰਗਰ ਚੱਲ ਰਹੇ ਨੇ। ਅੱਜ ਕਰੀਬ ਦੋ ਹਜ਼ਾਰ ਦਸ ਤੋਂ ਸ਼ੁਰੂ ਹੋਏ ਸੀ, ਅੱਜ ਪੰਦਰਾਂ ਸਾਲ ਹੋ ਗਏ, ਸਾਡੀ ਕੋਈ ਛੁੱਟੀ ਵੀ ਨਹੀਂ ਸੀ। ਮੀਂਹ ਜਾਵੇ, ਹਨੇਰੀ ਜਾਵੇ, ਹਰ ਰੋਜ਼ ਲੰਗਰ ਪਹੁੰਚਦਾ ਸੀਗਾ। ਅਤੇ ਇਹ ਦੋ ਤਿੰਨ ਦਿਨ ਬੰਦ ਰਿਹਾ, ਉਸ ਤੋਂ ਬਾਅਦ ਬੜਾ ਮਨ ਦੁਖੀ ਹੁੰਦਾ ਸੀ ਜਿਵੇਂ ਹਸਪਤਾਲ ਦੇ ਨਾਲ ਹੈ ਅਤੇ ਚਲੋ ਮੈਂ ਤਾਂ ਭੁੱਖਾ ਬੈਠ ਸਕਦਾ ਹੈਗਾ, ਪਰ ਸਾਡੀ ਸੰਗਤ ਭੁੱਖੀ ਨਾ ਜਾਵੇ। ਅਤੇ ਲੰਗਰ ਜਿਹੜਾ ਹੈਗਾ ਦੋ ਤਿੰਨ ਦਿਨ ਪਹਿਲਾਂ ਸ਼ੁਰੂ ਕਰਵਾਤਾ ਸੀ ਸਰਪੰਚ ਸਾਹਿਬ ਹੋਰਾਂ ਨੇ, ਅਤੇ ਅੱਜ ਮੇਰੀ ਜਿਹੜੀ ਭੁੱਖ ਹੜਤਾਲ ਆ ਸੰਮੀ ਤੇਰੀ ਹੈ ਜੀ, ਡਾਕਟਰ ਸਾਹਿਬ ਹੋਰਾਂ ਨੇ ਆ ਕਰਕੇ ਜਿਵੇਂ ਹੁਕਮ ਕੀਤਾ, ਮੈਂ ਇਹਨਾਂ ਦੀ ਸਿਰ ਮੱਥੇ ਰੱਖੀ ਗੱਲ। ਬਹੁਤ ਬਹੁਤ ਧੰਨਵਾਦ ਇਹਨਾਂ ਦਾ। ਪਰਮਾਤਮਾ ਸਭ ਦਾ ਭਲਾ ਕਰੇ, ਪਰਮਾਤਮਾ ਸਾਡੇ ਸ਼ਹਿਰ ਤੇ ਇਲਾਕੇ ਤੇ ਸਭ ਦਾ ਉੱਤੇ ਮਿਹਰ ਭਰੇ ਹੱਥ ਰੱਖੇ, ਤੰਦਰੁਸਤੀਆਂ ਬਖਸ਼ੇ ਮਹਾਰਾਜ।
ਅਸੀਂ ਦੋ ਤਿੰਨ ਦਿਨ ਹੋ ਗਏ ਐਨ ਜੀ ਓ ਸਾਰੇ ਇਕੱਠੇ ਹੋ ਕੇ ਸੀ, ਸਿਰਫ ਇੱਕ ਹੋਸਪਿਟਲ ਦੇ ਕੰਮ ਆਏ ਸੀਗੇ ਅਤੇ ਬਾਬਾ ਜੀ ਨੂੰ ਵਾਹਵਾ ਦਿਨ ਹੋ ਗਏ ਸੀ ਬੈਠੇ ਨੂੰ, ਸਾਡੀ ਗੱਲਬਾਤ ਚੱਲੀ ਜਾਂਦੀ ਸੀ। ਉਹਦੇ ਫਿਰ ਡਾਕਟਰ ਨਰੇਸ਼ ਤੂਥੀ ਜੀ, ਜਸਪਾਲ ਜੀ, ਸਾਰੇ ਅਸੀਂ ਆਏ ਇੱਥੇ। ਉਦੋਂ ਬਾਬਾ ਜੀ ਨੇ ਸਾਨੂੰ ਬੜੀ ਪ੍ਰੋਬਲਮ ਦੱਸੀ ਇਹ। ਫਿਰ ਅਸੀਂ ਮਸਲਾ ਇਹ ਸੋਚਿਆ ਵੀ ਅਸੀਂ ਸਾਰੇ ਰਲ ਕੇ ਪ੍ਰਸ਼ਾਸਨ ਨਾਲ ਗੱਲ ਕਰਾਂਗੇ, ਅਫਸਰਾਂ ਨਾਲ ਗੱਲ ਕਰਾਂਗੇ, ਕਾਨੂੰਨ ਮੁਤਾਬਕ ਜੋ ਅਸੀਂ ਬਣਿਆ ਅਸੀਂ ਗੱਲ ਕਰਾਂਗੇ। ਅਤੇ ਫਿਰ ਅਸੀਂ ਸਾਰੇ ਇਕੱਠੇ ਹੋ ਗਏ ਅੱਜ, ਜਿਵੇਂ ਐਮ ਸੀ ਸਾਹਿਬ, ਬਰਾੜ ਸਾਹਿਬ ਹੈਗੇ ਆ, ਕੰਗ ਸਾਹਿਬ ਹੈਗੇ, ਵਾਈਸ ਪ੍ਰਧਾਨ ਨੀਤਾ ਜੀ ਬੈਠੇ ਆ, ਸਾਰੇ ਮਾਨਯੋਗ ਬੈਠੇ, ਡਾਕਟਰ ਨਰੇਸ਼ ਜੀ ਬੈਠੇ ਆ। ਅੱਜ ਸਭ ਨੇ ਇੱਕੋ ਫੈਸਲਾ ਕੀਤਾ, ਇਸ ਮੰਡੇ ਨੂੰ ਮਿਲਾਂਗੇ ਜੀ। ਉਹਨਾਂ ਤੀਕਰ ਬਾਬਾ ਜੀ ਨੇ ਕਿਹਾ ਤੁਸੀਂ ਆਪਦੀ ਸਿਹਤ ਦਾ ਖਿਆਲ ਰੱਖੋ, ਕਿਉਂਕਿ ਤੁਹਾਡੇ ਸਿਰ 'ਤੇ ਸਾਰਾ ਕੰਮ ਚੱਲੀ ਜਾਂਦਾ। ਸੋ ਤੁਸੀਂ ਬਹੁਤ ਸੇਵਾ ਕਰ ਰਹੇ ਹੋ ਅਤੇ ਤੁਹਾਨੂੰ ਮਹਾਰਾਜ ਹੋਰ ਬਲ ਬਖਸ਼ੇ। ਸੋ ਅਸੀਂ ਸਾਰੇ ਰਲ ਕੇ ਇੱਕੋ ਪ੍ਰਾਰਥਨਾ ਕੀਤੀ ਬਾਬਾ ਜੀ ਨੇ, ਬਾਬਾ ਜੀ ਨੇ ਸਾਡੀ ਬੇਨਤੀ ਮਨਜ਼ੂਰ ਕੀਤੀ ਆ। ਚਲੋ ਅੱਜ ਇਹ ਹੜਤਾਲ ਖਤਮ ਕਰਨ ਲੱਗੇ ਆ। ਅਸੀਂ ਪ੍ਰੈਸ ਦਾ ਔਰ ਮੈਂ ਸਾਰੇ ਸਾਥੀਆਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਆ ਕੇ ਮੇਰੇ ਨਾਲ ਜਾਂ ਡਾਕਟਰ ਸਾਹਿਬ ਨਾਲ ਅਸੀਂ ਇਹ ਸਹਿਯੋਗ ਦਿੱਤਾ ਔਰ ਰਲ ਮਿਲ ਕੇ ਅਸੀਂ ਇਹ ਮਸਲਾ ਹੱਲ ਕਰਾਂਗੇ।
ਜਿਹੜਾ ਸਰਕਾਰ ਨੂੰ, ਪ੍ਰਸ਼ਾਸਨ ਨੂੰ, ਡੀਸੀ ਸਾਹਿਬ ਮੁਕਤਸਰ ਸਾਹਿਬ ਨੂੰ ਧਿਆਨ ਦੇਣਾ ਚਾਹੀਦਾ। ਅਸੀਂ ਡੀਸੀ ਸਾਹਿਬ ਨੂੰ ਵੀ ਦੱਸਿਆ, ਅ, ਕੈਬਨਿਟ ਮੰਤਰੀ ਬਲਜੀਤ ਕੌਰ ਜੀ ਨੂੰ ਵੀ ਦੱਸਿਆ, ਉਹਨਾਂ ਨੇ ਵੀ ਡੀਸੀ ਸਾਹਿਬ ਨੂੰ ਕਿਹਾ। ਐਸਡੀਐਮ ਸਾਹਿਬ ਮੈਡਮ ਇੱਥੇ ਆ ਕੇ ਦੇਖ ਚੁੱਕੇ ਆ। ਹੁਣ ਅਸੀਂ ਜਿਹੜਾ ਤਾਲਮੇਲ ਜਥੇਬੰਦੀਆਂ ਵੱਲੋਂ ਸਾਰਿਆਂ ਵੱਲੋਂ ਕਰ ਰਹੇ ਆ ਕਿ ਇਹ ਮੀਟਰ ਜਿਹੜਾ ਹੈ ਇੱਕ ਨਵਾਂ ਆਸ਼ਰਮ ਨੂੰ ਜਿਹੜਾ ਦਿੱਤਾ ਜਾਵੇ, ਜਿਹਦੀ ਅਦਾਇਗੀ ਜਿਹੜੀ ਹੈ ਚਾਹੇ ਨਗਰ ਕੌਂਸਲ ਕਰੇ ਤੇ ਕੋਈ ਹੋਰ ਕਰਨ। ਹੁਣ ਇੱਥੇ ਪ੍ਰਧਾਨ ਜੀ ਵੀ ਆਏ ਆ। ਸੋ ਇਸ ਕਰਕੇ ਇਹ ਕਾਰਜ ਜਿਹੜਾ ਬੰਦ ਨਾ ਹੋਵੇ। ਬਹੁਤ ਬਾਬਾ ਜੀ ਦਾ ਮਨ ਦੁਖੀ ਹੋਇਆ, ਬਾਬਾ ਜੀ ਇਸ ਗੱਲ ਨੂੰ ਲੈ ਕੇ ਭੁੱਖ ਹੜਤਾਲ ਤੇ ਬੈਠੇ ਆ। ਸਾਨੂੰ ਬਾਬਾ ਜੀ ਵੀ ਚਾਹੀਦੇ ਆ, ਆਸ਼ਰਮ ਵੀ ਚਾਹੀਦਾ, ਇਹਨਾਂ ਦੀ ਸੇਵਾ ਵੀ ਚਾਹੀਦੀ ਹੈ। ਸੋ ਇਸ ਕਰਕੇ ਸਾਰਿਆਂ ਨੇ ਬਾਬਾ ਜੀ ਅੱਗੇ ਬੇਨਤੀ ਕੀਤੀ ਕਿ ਤੁਸੀਂ ਖਾਣ ਪੀਣ ਆਪਦਾ ਸ਼ੁਰੂ ਕਰੋ, ਸਾਨੂੰ ਚਾਹੇ ਅੰਦੋਲਨ ਕਰਨਾ ਪਵੇ, ਚਾਹੇ ਸਾਨੂੰ ਡੀਸੀ ਕੋਲ ਜਾਣਾ ਪਵੇ, ਚਾਹੇ ਕਿਸੇ ਐਮਐਲਏ ਦੇ ਬਾਹਰ 'ਚ ਜਾਣਾ ਪਵੇ, ਚਾਹੇ ਐਮਪੀ ਨੂੰ ਸਾਨੂੰ ਕਹਿਣਾ ਪਵੇ ਕਿ ਚਾਹੇ ਤੁਸੀਂ ਆਪਦੀ ਗ੍ਰਾਂਟ ਦੇ ਰੂਪ ਦੇ ਵਿੱਚ ਇਹਦੀ ਅਦਾਇਗੀ ਕਰੋ। ਬਾਬਾ ਜੀ ਕੋਲ ਸੁਸਾਇਟੀ ਹੈ, ਤੁਸੀਂ ਗ੍ਰਾਂਟ ਦੇ ਸਕਦੇ ਹੋ। ਸੋ ਇਸ ਕਰਕੇ ਸ਼ੁਭ ਕੰਮ ਦੇ ਵਿੱਚ ਜਿੱਥੇ ਬਾਬਾ ਜੀ ਆਹ ਕੰਮ ਕਰ ਰਹੇ, ਇਹਦੇ ਨਾਲ ਨਾਲ ਸਾਰਾ ਪ੍ਰਸ਼ਾਸਨ ਜਾਣਦਾ ਹੈ, ਸਾਰੇ ਲੀਡਰ ਜਾਣਦੇ ਹੈ ਕਿ ਕਰੋਨਾ ਕਾਲ ਦੇ ਦੌਰਾਨ ਜਿਨ੍ਹਾਂ ਲੋਕਾਂ ਨੂੰ ਪਾਣੀ ਨਹੀਂ ਨਸੀਬ ਹੁੰਦਾ ਸੀ, ਬਾਬਾ ਜੀ ਉਹਨਾਂ ਦੇ ਘਰਾਂ ਦੇ ਵਿੱਚ ਬਾਹਰ ਖੜਕਾ ਕੇ ਪ੍ਰਸ਼ਾਦਾ ਦੇਣ ਜਾਂਦੇ ਸੀ। ਇਹੋ ਜਿਹੀਆਂ ਸੇਵਾਵਾਂ ਜਿਹੜੀਆਂ ਬਾਬਾ ਜੀ ਦੀਆਂ ਰਹੀਆਂ। ਸੋ ਅਸੀਂ ਸਾਰੇ ਇਲਾਕੇ ਦੇ ਲੋਕ ਇਸ ਆਸ਼ਰਮ ਦਾ ਮੀਟਰ ਲਗਵਾਉਣ ਦੇ ਵਿੱਚ ਮੰਗ ਕਰਦੇ ਹਾਂ, ਇਹ ਆਸ਼ਰਮ ਜਿਹੜਾ ਦੁਬਾਰਾ ਉਵੇਂ ਬਾਬਾ ਜੀ ਸੇਵਾ ਕਰਨ। ਇਹਨਾਂ ਨੇ ਅੱਜ ਜਿਹੜੀ ਭੁੱਖ ਹੜਤਾਲ ਸਾਡੇ ਸਾਰਿਆਂ ਦੇ ਕਹਿਣ ਤੇ ਜਿਹੜੀ ਸਮਾਪਤ ਕੀਤੀ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ।